ਅੱਜ ਜੋ ਮੈਂ ਤੁਹਾਡੇ ਸਾਹਮਣੇ ਇੱਕ ਮਸਲਾ ਲੈ ਕੇ ਆਇਆ ਹਾਂ, ਉਹ ਹੈ ਬਹੁਤ ਹੀ ਮੰਦਭਾਗਾ। ਲਾਹਨਤ ਹੈ ਐਸੇ ਗੁਰਦੁਆਰਾ ਦੇ ਪ੍ਰਬੰਧਕਾਂ ਤੇ ਜੋ ਮੱਸੇ ਰੰਗੜ ਨੂੰ ਵੀ ਪਿੱਛੇ ਛੱਡ ਗਏ। ਜੀ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਪੰਜ ਸਿੰਘ ਸਾਹਿਬਾਨ ਦੀ ਅਗਵਾਈ ਹੇਠ ਇੱਕ ਨਗਰ ਕੀਰਤਨ ਨਿਕਲ ਰਿਹਾ ਸੀ। ਉਸ ਨਗਰ ਕੀਰਤਨ ਦੇ ਵਿੱਚ ਜਿਵੇਂ ਕਿ ਆਮ ਨਗਰ ਕੀਰਤਨ ਹੁੰਦਾ ਹੈ, ਉਸ ਤੋਂ ਹਟ ਕੇ ਇੱਕ ਬਹੁਤ ਹੀ ਮੰਦਭਾਗਾ ਕੰਮ ਗੁਰਦੁਆਰਾ ਪ੍ਰਬੰਧਕਾਂ ਵੱਲੋਂ ਕੀਤਾ ਗਿਆ। ਉਹ ਕੀ ਕੰਮ ਸੀ? ਉਹ ਸੀ ਕਿ ਉਸ ਨਗਰ ਕੀਰਤਨ ਦੇ ਵਿੱਚ ਕਿਰਾਏ ਤੇ ਮੰਗਾਏ ਗਏ ਨਚਾਰ ਅਤੇ ਅਸ਼ਲੀਲ ਗਾਣਿਆਂ ਤੇ ਕੀਤਾ ਗਿਆ ਨਾਚ। ਤੇ ਨਗਰ ਕੀਰਤਨ ਤੁਰਨ ਲੱਗਾ ਤਾਂ ਇੱਕ ਡੀਜੇ ਵਾਲੀ ਗੱਡੀ ਅਤੇ ਉਹਦੇ ਪਿੱਛੇ ਚੱਲਦੇ ਹੋਏ ਭੰਗੜਾ ਪਾਉਣ ਵਾਲੇ ਪੁਸ਼ਾਕਾਂ ਪਾਈਆਂ ਹੋਈਆਂ ਨਚਾਰ ਔਰ ਗਾਣਿਆਂ ਦੇ ਬੋਲ ਐਸੇ ਕਿ ਕੀ ਦਸੀਏ। ਅਸੀਂ ਤਾਂ ਇਹੋ ਜਿਹੇ ਗਾਣੇ ਤੁਹਾਨੂੰ ਗੁਰੂ ਦੀ ਹਜ਼ੂਰੀ ਦੇ ਵਿੱਚ ਦੱਸਣਾ ਵੀ ਨਹੀਂ ਚਾਹੁੰਦੇ, ਕਿਉਂਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਇਹ ਗਾਣੇ ਚਲਾਏ ਗਏ ਜਿਹਦੀਆਂ ਝਲਕ। ਪਰ ਅਫਸੋਸ ਦੀ ਗੱਲ ਇਹ ਹੈ ਕਿ ਮੁਹਾਦੀਪੁਰ ਦੀ ਸੰਗਤ ਇਹਨਾਂ ਦੇ ਅੱਗੇ ਬੋਲਦੀ ਨਹੀਂ, ਕਿਉਂਕਿ ਇਹ ਰਸੂਖਦਾਰ ਲੋਕ ਹਨ। ਸੁਣਨ ਵਿੱਚ ਇਹ ਵੀ ਆਇਆ ਹੈ ਕਿ ਇਹ ਉੱਥੇ ਦੀ ਰੂਲਿੰਗ ਪਾਰਟੀਆਂ ਦੇ ਨਾਲ ਵੀ ਸੰਬੰਧ ਰੱਖਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਜੋ ਮੈਂ ਤੁਹਾਡੇ ਸਾਹਮਣੇ ਇੱਕ ਮਸਲਾ ਲੈ ਕੇ ਆਇਆ ਹਾਂ, ਉਹ ਹੈ ਬਹੁਤ ਹੀ ਮੰਦਭਾਗਾ। ਲਾਹਨਤ ਹੈ ਐਸੇ ਗੁਰਦੁਆਰਾ ਦੇ ਪ੍ਰਬੰਧਕਾਂ ਤੇ ਜੋ ਮੱਸੇ ਰੰਗੜ ਨੂੰ ਵੀ ਪਿੱਛੇ ਛੱਡ ਗਏ। ਜੀ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਪੰਜ ਸਿੰਘ ਸਾਹਿਬਾਨ ਦੀ ਅਗਵਾਈ ਹੇਠ ਇੱਕ ਨਗਰ ਕੀਰਤਨ ਨਿਕਲ ਰਿਹਾ ਸੀ। ਉਸ ਨਗਰ ਕੀਰਤਨ ਦੇ ਵਿੱਚ ਜਿਵੇਂ ਕਿ ਆਮ ਨਗਰ ਕੀਰਤਨ ਹੁੰਦਾ ਹੈ, ਉਸ ਤੋਂ ਹਟ ਕੇ ਇੱਕ ਬਹੁਤ ਹੀ ਮੰਦਭਾਗਾ ਕੰਮ ਗੁਰਦੁਆਰਾ ਪ੍ਰਬੰਧਕਾਂ ਵੱਲੋਂ ਕੀਤਾ ਗਿਆ। ਉਹ ਕੀ ਕੰਮ ਸੀ? ਉਹ ਸੀ ਕਿ ਉਸ ਨਗਰ ਕੀਰਤਨ ਦੇ ਵਿੱਚ ਕਿਰਾਏ ਤੇ ਮੰਗਾਏ ਗਏ ਨਚਾਰ ਅਤੇ ਅਸ਼ਲੀਲ ਗਾਣਿਆਂ ਤੇ ਕੀਤਾ ਗਿਆ ਨਾਚ। ਇੱਥੋਂ ਹੀ ਨਹੀਂ ਬਸ, ਗੁਰਦੁਆਰੇ ਦੇ ਉਹ ਪ੍ਰਬੰਧਕ ਵੀ ਇਹਨਾਂ ਨਚਾਰਾਂ ਦੇ ਨਾਲ ਨੱਚੇ।
ਇਹ ਤਾਂ ਮੱਸੇ ਰੰਗੜ ਨੂੰ ਵੀ ਪਿੱਛੇ ਛੱਡ ਗਏ। ਜੀ ਹਾਂ, ਇਹ ਗੱਲ ਹੈ ਮੋਹਾਦੀਪੁਰ, ਗੋਰਖਪੁਰ, ਯੂਪੀ ਦੀ, ਜਿੱਥੇ ਕਿ ਗੁਰਦੁਆਰਾ ਗੁਰੂ ਨਾਨਕ ਸਤਸੰਗ ਸਭਾ ਮੁਹਾਦੀਪੁਰ ਵਿਖੇ ਇੱਕ ਨਗਰ ਕੀਰਤਨ ਨਿਕਲਦਾ ਹੈ। ਜਿਵੇਂ ਕਿ ਤੁਸੀਂ ਨਾਲ ਦੇ ਨਾਲ ਤਸਵੀਰਾਂ ਵੀ ਦੇਖ ਰਹੇ ਹੋ। ਇਹ ਨਗਰ ਕੀਰਤਨ ਆਮ ਨਗਰ ਕੀਰਤਨਾਂ ਦੀ ਤਰ੍ਹਾਂ ਨਿਕਲਦਾ ਹੈ। ਪੰਜ ਸਿੰਘ ਸਾਹਿਬਾਨ ਦੀ ਅਗਵਾਈ ਹੇਠ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਪਾਲਕੀ ਚਲਦੇ ਚਲਦੇ ਨਾਲ ਹੀ ਬਹੁਤ ਸਾਰੇ ਜਥੇ ਵੀ ਚੱਲ ਰਹੇ ਸੀ, ਸੰਗਤ ਵੀ ਨਾਲ ਹੀ ਚੱਲ ਰਹੀ ਸੀ। ਲੇਕਿਨ ਜਦੋਂ ਮੁਹਾਦੀਪੁਰ ਦੀਆਂ ਸੜਕਾਂ ਦੇ ਉੱਤੇ ਨਗਰ ਕੀਰਤਨ ਤੁਰਨ ਲੱਗਾ ਤਾਂ ਇੱਕ ਡੀਜੇ ਵਾਲੀ ਗੱਡੀ ਅਤੇ ਉਹਦੇ ਪਿੱਛੇ ਚੱਲਦੇ ਹੋਏ ਭੰਗੜਾ ਪਾਉਣ ਵਾਲੇ ਪੁਸ਼ਾਕਾਂ ਪਾਈਆਂ ਹੋਈਆਂ ਨਚਾਰ ਔਰ ਗਾਣਿਆਂ ਦੇ ਬੋਲ ਐਸੇ ਕਿ ਕੀ ਦਸੀਏ। ਅਸੀਂ ਤਾਂ ਇਹੋ ਜਿਹੇ ਗਾਣੇ ਤੁਹਾਨੂੰ ਗੁਰੂ ਦੀ ਹਜ਼ੂਰੀ ਦੇ ਵਿੱਚ ਦੱਸਣਾ ਵੀ ਨਹੀਂ ਚਾਹੁੰਦੇ, ਕਿਉਂਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਇਹ ਗਾਣੇ ਚਲਾਏ ਗਏ, ਜਿਹਦੀਆਂ ਝਲਕਾਂ ਅਸੀਂ ਤੁਹਾਨੂੰ ਸ਼ੁਰੂਆਤੀ ਦੌਰ ਤੇ ਦਸੀਆਂ। ਔਰ ਇਹ ਉਹ ਗਾਣੇ ਹਨ ਜਿਨ੍ਹਾਂ ਦੇ ਉੱਤੇ ਪੰਜਾਬ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਐਸੇ ਅਸ਼ਲੀਲ ਗਾਣਿਆਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ। ਮਗਰ ਅਫਸੋਸ ਕਿ ਮੱਸੇ ਰੰਗੜ ਦੀਆਂ ਰੂਹਾਂ ਉਸ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਹਨ ਉਹਨਾਂ ਦੇ ਵਿੱਚ ਆਣ ਬੈਠ ਗਈਆਂ ਅਤੇ ਇਹ ਕਾਰਾ ਜਿਹੜਾ ਉਹਨਾਂ ਨੇ ਕਰ ਦਿੱਤਾ। ਸਾਡੇ ਪੁੱਛਣ ਤੇ ਜਦ ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਹੋਈ, ਉਸ ਗੁਰਦੁਆਰੇ ਦੇ ਜਿਹੜੇ ਸਕੱਤਰ, ਉਸ ਗੁਰਦੁਆਰੇ ਦਾ ਸਕੱਤਰ ਜਿਹੜਾ ਸੀ ਅਤੇ ਉਸ ਗੁਰਦੁਆਰੇ ਦਾ ਜਿਹੜਾ ਖਜ਼ਾਨਚੀ ਸੀ, ਉਹਨਾਂ ਦੇ ਨਾਲ ਸਾਡੀ ਜਦੋਂ ਗੱਲਬਾਤ ਹੋਈ ਤਾਂ ਜੋ ਸਕੱਤਰ ਮਨਮੋਹਨ ਸਿੰਘ ਨੇ ਤਾਂ ਆਪਣੀ ਗਲਤੀ ਮੰਨ ਲਈ। ਇਹ ਸਾਰੀ ਗੱਲਬਾਤ ਵੀ ਤੁਹਾਨੂੰ ਬਾਅਦ ਦੇ ਵਿੱਚ ਸੁਣਾਵਾਂਗੇ। ਉਸ ਮਨਮੋਹਨ ਸਿੰਘ ਜੋ ਸਕੱਤਰ ਸੀ, ਉਸ ਨੇ ਆਪਣੀ ਇਹ ਗਲਤੀ ਮੰਨੀ ਅਤੇ ਮਾਫੀ ਵੀ ਮੰਗ ਲਈ। ਮਗਰ ਜੋ ਉਸ ਗੁਰਦੁਆਰੇ ਦਾ ਖਜ਼ਾਨਚੀ ਸੀ, ਕੈਸ਼ੀਅਰ ਸੀ, ਉਸ ਨੇ ਇਸ ਗਲਤੀ ਨੂੰ ਮੰਨਣ ਤੋਂ ਇਨਕਾਰ ਕੀਤਾ ਤੇ ਕੀ ਕੀ ਕਿਹਾ ਇਹ ਵੀ ਤੁਹਾਨੂੰ ਦੱਸਾਂਗੇ। ਇੱਥੋਂ ਤੱਕ ਕਿ ਪੱਤਰਕਾਰ ਹੋਣ ਦੇ ਨਾਤੇ ਜਦੋਂ ਅਸੀਂ ਇਹ ਪੜਤਾਲ ਕੀਤੀ ਤਾਂ ਇਸ ਪੜਤਾਲ ਦੇ ਵਿੱਚ ਉਸ ਖਜ਼ਾਨਚੀ ਨੇ ਮੇਰੇ ਵਰਗੇ ਪੱਤਰਕਾਰ ਨੂੰ ਵੀ ਧਮਕੀ ਦੇ ਦਿੱਤੀ। ਕੀ ਕਿਹਾ ਪੱਤਰਕਾਰ ਨੂੰ ਇਹ ਵੀ ਤੁਹਾਨੂੰ ਸੁਣਾਵਾਂਗੇ। ਪਰ ਤੁਹਾਨੂੰ ਜੇ ਦੱਸ ਦਈਏ ਕਿ ਇਹ ਉਹ ਨਗਰ ਕੀਰਤਨ ਹੈ ਜਿੱਥੇ ਕਿ ਗੁਰੂ ਮਹਾਰਾਜ ਜੀ ਦੇ ਸ਼ਬਦ ਕੀਰਤਨ ਹੋਣੇ ਚਾਹੀਦੇ ਸੀ, ਪਰ ਅਫਸੋਸ ਕਿ ਮੱਸੇ ਰੰਗੜ ਦੀਆਂ ਇਹਨਾਂ ਰੂਹਾਂ ਨੇ ਉੱਥੇ ਆਪ ਵੀ ਨੱਚੇ ਅਤੇ ਸਾਰੇ ਨਚਾਰਾਂ ਦੇ ਵਿੱਚ ਅਸ਼ਲੀਲ ਗਾਣੇ ਵੀ ਉੱਚੀ ਉੱਚੀ ਆਵਾਜ਼ ਦੇ ਵਿੱਚ ਚਲਾਏ। ਇਹ ਨਗਰ ਕੀਰਤਨ ਸਵੇਰੇ ਸ਼ੁਰੂ ਹੋ ਕੇ ਰਾਤ ਦੇ ਹਨੇਰੇ ਸ਼ਾਮ ਤੱਕ ਚੱਲਦਾ ਰਿਹਾ ਔਰ ਇਹ ਨੰਗਾ ਨਾਚ ਜੋ ਨਚਾਰਾਂ ਦਾ, ਭੰਗੜੇ ਪਾਉਣੇ ਅਤੇ ਅਸ਼ਲੀਲ ਗਾਣੇ, ਉਹਨਾਂ ਦੇ ਉੱਤੇ ਇਹ ਨਾਚ ਵੀ ਜਿਹੜਾ ਹੈ ਪੂਰਾ ਦਿਨ ਉਹਨਾਂ ਮੁਹਾਦੀਪੁਰ ਦੀਆਂ ਸੜਕਾਂ ਦੇ ਉੱਤੇ ਚੱਲਦਾ ਰਿਹਾ।
ਕੀ ਅਸਰ ਪਵੇਗਾ? ਅਕਾਲ ਤਖਤ ਨੂੰ ਬੇਨਤੀ ਹੈ। ਸਭ ਤੋਂ ਪਹਿਲਾਂ ਜਦੋਂ ਅਸੀਂ ਖਜ਼ਾਨਚੀ ਦੇ ਨਾਲ ਗੱਲਬਾਤ ਕੀਤੀ ਤਾਂ ਖਜ਼ਾਨਚੀ ਨੇ, ਮੈਂ ਜਦੋਂ ਉਹਨੂੰ ਨਾਮ ਬੁਲਾ ਕੇ ਕਿਹਾ, ਉਹਦੀ ਫੋਟੋ ਵੀ ਤੁਹਾਡੇ ਸਾਹਮਣੇ ਨਾਲ ਦੇ ਨਾਲ ਚੱਲ ਰਹੀ ਹੈ। ਉਸ ਫੋਟੋ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਉਸ ਦੀ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਇਸ ਖਜ਼ਾਨਚੀ ਦਾ ਸਰੂਪ ਕੈਸਾ ਹੈ। ਜਦਕਿ ਅਕਾਲ ਤਖਤ ਦਾ ਫਰਮਾਨ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਜਿੰਨੇ ਵੀ ਮੈਂਬਰ ਜਾਂ ਅਹੁਦੇਦਾਰ ਹੋਣ, ਉਹ ਬੇਅਮਰਤੀਏ ਜਾਂ ਪਤਿਤ ਨਹੀਂ ਹੋ ਸਕਦੇ। ਪਰ ਐਸੀ ਕੀ ਆਫਤ ਆ ਗਈ ਕਿ ਮੁਹਾਦੀਪੁਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਜੋ ਪਤਿਤ ਅਤੇ ਬੇਅਮਰਤੀਏ ਉਸ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਨੂੰ ਚਲਾ ਰਹੇ ਹਨ ਅਤੇ ਮੱਸੇ ਰੰਗੜ ਦੀਆਂ ਰੂਹਾਂ ਬਣ ਕੇ ਇਹੋ ਜਿਹੇ ਗੰਦੇ ਕਾਰੇ ਕਰ ਰਹੇ ਹਨ। ਤੁਸੀਂ ਨਾਲ ਦੇ ਨਾਲ ਤਸਵੀਰਾਂ ਵੀ ਦੇਖ ਰਹੇ ਹੋ। ਇਹ ਵੀਡੀਓ ਦਿਖਾਉਣ ਦਾ ਮਕਸਦ ਸਾਡਾ ਇਹ ਹੈ, ਇਹ ਖਬਰ ਆਪ ਸਾਰੀ ਸੰਗਤ ਤੱਕ ਪਹੁੰਚਾਉਣ ਦਾ ਮਕਸਦ ਸਾਡਾ ਇਹ ਹੈ ਕਿ ਇਹ ਆਵਾਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਅਕਾਲ ਤਖਤ ਅਤੇ sgpc ਤੱਕ ਵੀ ਪਹੁੰਚ ਸਕੇ, ਕਿਉਂਕਿ ਉੱਥੇ ਇਹ ਜੋ ਵੀਡੀਓ ਹਨ ਇਹ ਮੇਰੇ ਤੱਕ ਕਿੱਥੋਂ ਪਹੁੰਚੇ? ਇਹ ਇੱਕ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ ਇਹ ਵੀਡੀਓ ਵਾਇਰਲ ਹੋ ਰਿਹਾ ਸੀ। ਉਸ ਵੀਡੀਓ ਦੀ ਪੜਤਾਲ ਕਰਨ ਜਦ ਮੈਂ ਗਿਆ ਤਾਂ ਉਸ ਵੀਡੀਓ ਦੀ ਪੜਤਾਲ ਕਰਦੇ ਕਰਦੇ ਜੋ ਥੱਲੇ ਕਮੈਂਟਸ ਆ ਰਹੇ ਸੀ, ਉਹਨਾਂ ਲੋਕਾਂ ਦੇ ਨਾਲ ਮੈਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ। ਕੰਟੈਕਟ ਕਰਕੇ ਜਦ ਮੈਨੂੰ ਪਤਾ ਲੱਗਿਆ ਕਿ ਇਹ ਮੁਹਾਦੀਪੁਰ, ਗੋਰਖਪੁਰ, ਯੂਪੀ ਦਾ ਇਹ ਵੀਡੀਓ ਹੈ, ਗੁਰਦੁਆਰਾ ਗੁਰੂ ਨਾਨਕ ਸਤਸੰਗ ਸਭਾ, ਮਗਰ ਇਹ ਪ੍ਰਬੰਧਕ ਇਹਨਾਂ ਦੇ ਨਾਲ ਕੀ ਹੋਣਾ ਚਾਹੀਦਾ ਹੈ? ਕਿਆ ਇਹਨਾਂ ਨੂੰ ਅਕਾਲ ਤਖਤ ਤੇ ਤਲਬ ਕਰਕੇ ਇਹਨਾਂ ਨੂੰ ਬਣਦੀ ਸਜ਼ਾ ਨਹੀਂ ਦਿੱਤੀ ਜਾਣੀ ਚਾਹੀਦੀ? ਕਿਆ ਇਹਨਾਂ ਪ੍ਰਬੰਧਕਾਂ ਨੂੰ ਆਪਣੇ ਉਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਬਣਨ ਬਣ ਕੇ ਰਹਿਣ ਦਾ ਹੱਕ ਹੈ? ਇਹਨਾਂ ਨੂੰ ਉਸੇ ਵੇਲੇ ਇਹ ਪ੍ਰਬੰਧ ਛੱਡ ਨਹੀਂ ਦੇਣਾ ਚਾਹੀਦਾ? ਪਰ ਅਫਸੋਸ ਦੀ ਗੱਲ ਇਹ ਹੈ ਕਿ ਮੁਹਾਦੀਪੁਰ ਦੀ ਸੰਗਤ ਇਹਨਾਂ ਦੇ ਅੱਗੇ ਬੋਲਦੀ ਨਹੀਂ, ਕਿਉਂਕਿ ਇਹ ਰਸੂਖਦਾਰ ਲੋਕ ਹਨ। ਸੁਣਨ ਵਿੱਚ ਇਹ ਵੀ ਆਇਆ ਹੈ ਕਿ ਇਹ ਉੱਥੇ ਦੀ ਰੂਲਿੰਗ ਪਾਰਟੀਆਂ ਦੇ ਨਾਲ ਵੀ ਸੰਬੰਧ ਰੱਖਦੇ ਹਨ। ਪਰ ਅਫਸੋਸ ਕਿ ਕੋਈ ਵੀ ਸਿੱਖ, ਕਿਉਂਕਿ ਬਹੁਤ ਗੋਰਖਪੁਰ ਦੇ ਵਿੱਚ ਉਸ ਇਲਾਕੇ ਦੇ ਵਿੱਚ ਸਿੱਖਾਂ ਦੀ ਬਹੁਤ ਸਾਰੀ ਤਾਦਾਦ ਹੈ, ਮਗਰ ਕੋਈ ਵੀ ਸਿੱਖ ਇਸ ਸਾਰੇ ਕਾਰਜ ਨੂੰ ਦੇਖ ਕੇ ਅੱਗੋਂ ਨਹੀਂ ਬੋਲਿਆ ਔਰ ਜੋ ਬੋਲੇ ਉਹਨਾਂ ਨੂੰ ਚੁੱਪ ਕਰਾ ਦਿੱਤਾ ਗਿਆ। ਆਓ ਸੁਣਦੇ ਹਾਂ ਇਹਨਾਂ ਦੋਹਾਂ ਖਜ਼ਾਨਚੀ ਅਤੇ ਸਕੱਤਰ ਦੇ ਨਾਲ ਹੋਈ ਆਪਸੀ ਸਾਂਝ ਟੀਵੀ ਦੀ ਗੱਲਬਾਤ। ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਫਤਿਹ।
ਅਹ ਵੀਰ ਜੀ, ਮੈਂ ਤਜਿੰਦਰ ਸਿੰਘ ਬੋਲ ਰਿਹਾ, ਪੱਤਰਕਾਰ ਜੰਮੂ ਤੋਂ।
ਫਤਿਹ ਜੀ। ਹਾਂਜੀ। ਹਾਂਜੀ।
ਅਹ ਗੁਰਦੁਆਰਾ ਸ਼੍ਰੀ ਗੁਰੂ ਨਾਨਕ ਸਤਸੰਗ ਸਭਾ ਦੇ ਸਕੱਤਰ ਸਾਹਿਬ ਬੋਲ ਰਹੇ ਨੇ ਮਨਮੋਹਨ ਸਿੰਘ ਜੀ?
ਹਾਂਜੀ ਹਾਂਜੀ।
ਹਾਂ ਮਨਮੋਹਨ ਸਿੰਘ ਜੀ, ਅਹ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ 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 ਭਾਈ ਸਾਹਿਬ ਜੀ।
ਹਾਂ, ਅੱਛਾ ਮਨਮੋਹਨ ਸਿੰਘ ਜੀ, ਇੱਕ ਨਾ ਮੈਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ ਹੈ
ਜੀ।
ਰਾਤ ਨੂੰ ਦੇਖੀ ਸੀ ਮੈਂ।
ਜੀ।
ਇੱਕ ਵੀਡੀਓ ਹੈ ਜਿੱਥੇ ਤੁਹਾਡੇ ਗੁਰਦੁਆਰਾ ਸਾਹਿਬ ਤੋਂ ਨਗਰ ਕੀਰਤਨ ਚੱਲਿਆ ਸੀ।
ਹਾਂਜੀ।
ਤਿੰਨ ਦਿਨ ਪਹਿਲਾਂ।
ਹਾਂਜੀ ਹਾਂਜੀ।
ਉਹਦੇ ਵਿੱਚ ਮੈਂ ਦੇਖਿਆ ਕਿ ਜਿਸ ਤਰ੍ਹਾਂ ਬਾਕੀ ਝਾਂਕੀਆਂ ਚੱਲ ਰਹੀਆਂ,
ਦਰਬਾਰ ਸਾਹਿਬ ਦੀਆਂ, ਹਾਂ।
ਦਰਬਾਰ ਸਾਹਿਬ ਦੀ ਝਾਂਕੀ ਹੈ, ਗੱਤਕਾ ਅਖਾੜਾ ਹੈ, ਹੇਮਕੁੰਟ ਸਾਹਿਬ ਹੈ, ਹੈ ਨਾ, ਔਰ ਪੰਜ ਸਿੰਘ ਸਾਹਿਬਾਨ ਹਨ।
ਹੇਮਕੁੰਟ ਸਾਹਿਬ,
ਫਿਰ ਨਾਲ ਹੀ ਤੁਹਾਡੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਨਾਲ ਹੀ ਚੱਲ ਰਿਹਾ ਹੈ।
ਹਾਂਜੀ। ਹਾਂ ਹਾਂਜੀ।
ਪਰ ਉੱਥੇ ਇੱਕ ਜਿਹੜੀ ਮੰਦਭਾਗੀ ਘਟਨਾ ਮੈਂ ਦੇਖੀ, ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸਿੱਖ ਜਿਹੜੀ ਟ੍ਰੈਡੀਸ਼ਨ ਹੈ ਇਸ ਤੇ ਬਿਲਕੁਲ ਉਲਟ,
ਹਾਂਜੀ,
ਗੱਤਕੇ ਦੀ ਬਜਾਏ ਤੁਸੀਂ ਭੰਗੜਾ ਪਾਰਟੀ ਇੱਕ ਬੁਲਾਈ ਹੋਈ ਹੈ ਉੱਥੇ, ਔਰ ਉਹ ਗੰਦੇ ਗਾਣੇ ਲੱਗੇ ਹੋਏ।
ਵੀਰ ਜੀ, ਗੱਤਕਾ ਤੇ ਹੈ ਹੀ ਸੀ।
ਸੁਣੋ ਨਾ, ਠੀਕ ਹੈ, ਗੱਤਕਾ ਮੈਂ ਖੁਦ ਕਹਿ ਰਿਹਾ ਕਿ ਸੀਗਾ, ਠੀਕ ਹੈ, ਬਟ ਜਿਹੜੀ ਇਹ ਤੁਸੀਂ ਇੱਕ ਭੰਗੜਾ ਪਾਰਟੀ ਬੁਲਾ ਕੇ ਉੱਥੇ ਗੰਦੇ ਗਾਣੇ ਲਗਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ, ਇਹ ਤੁਹਾਨੂੰ ਉਸ ਟਾਈਮ ਕੁਝ ਸਮਝ ਨਹੀਂ ਆਈ ਜਾਂ ਕੀ ਹੋ ਗਿਆ ਐਸਾ ਕਿ ਤੁਹਾਨੂੰ ਇਹ ਸਭ ਕਰਨਾ
ਹਾਂਜੀ, ਨਹੀਂ ਵੀਰ ਜੀ, ਉਹ ਸਾਨੂੰ ਇਹ ਵੀ ਨਹੀਂ ਮਾਲੂਮ ਸੀ ਕਿ ਉਹ ਕਿਹਦੇ ਉੱਤੇ ਭੰਗੜਾ ਕਰਾਂਗੇ। ਅਸੀਂ ਤਾਂ ਇਹੋ ਸੋਚਿਆ ਢੋਲ ਉੱਤੇ ਉਹ ਭੰਗੜਾ ਕਰਾਂਗੇ, ਨਗਾੜੇ ਉੱਤੇ।
ਹੂੰ ਪਰ
ਉਹ ਵੀਰ ਜੀ ਇੱਕ ਬੈਗ ਉਹਨਾਂ ਨੇ ਗਾਣੇ ਲਗਾਤੇ, ਕਿਉਂਕਿ ਸਾਡੇ ਬਗਲ ਵਿੱਚ ਪੈਂਦਾ ਬਸਤੀ ਉਹ ਬਸਤੀ ਉਹ ਪਾਰਟੀ ਆਈ ਹੋਈ ਸੀ, ਅਸੀਂ ਲੋਕ ਉੱਥੇ ਗਏ ਸੀ, ਉਹ ਬੱਚਿਆਂ ਨੇ ਉਹਨਾਂ ਨੂੰ ਉਹ ਕਰ ਲਿੱਤਾ ਤੇ ਉਹਦੇ ਬਾਅਦ ਉਹ ਆ ਕੇ ਸਾਨੂੰ ਹੀ ਨਹੀਂ ਮਾਲੂਮ ਸੀ ਕਿ ਇਹਨਾਂ ਦੇ ਗਾਣੇ ਉੱਤੇ
ਜੀ, ਨਹੀਂ। ਤੁਸੀਂ ਕਹਿ ਰਹੇ ਹੋ ਤੁਸੀਂ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਵੀ ਨਹੀਂ ਮਾਲੂਮ, ਮਗਰ ਤੁਹਾਡੇ ਖੁਦ ਦੇ ਨੱਚਣ ਦੀ ਤਸਵੀਰ ਵੀ ਉਹਦੇ ਵਿੱਚ ਆਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ। ਉਹ ਮੁੰਡਿਆਂ
ਤੁਹਾਨੂੰ ਉਸ ਵੇਲੇ ਤੁਹਾਨੂੰ ਉਸ ਵੇਲੇ ਗੁਰਦੁਆਰਾ ਗੁਰਦੁਆਰਾ ਸਾਹਿਬ ਦੇ, ਮਾਫ ਕਰਨਾ ਇੱਕ ਮਿੰਟ, ਗੁਰਦੁਆਰਾ ਸਾਹਿਬ ਦੇ ਸਕੱਤਰ ਹੋਣ ਦੇ ਬਾਵਜੂਦ ਤੁਹਾਨੂੰ ਉਸ ਵੇਲੇ ਸ਼ਰਮ ਨਹੀਂ ਆਈ ਕਿ ਗੁਰੂ ਸਾਹਿਬ ਦੀ ਹਜ਼ੂਰੀ ਤੁਸੀਂ ਭੰਗੜਾ ਪਾ ਰਹੇ ਹੋ?
ਨਹੀਂ, ਉਹ ਗਲਤ ਹੈ,
ਗਲਤ ਹੈ। ਤੇ ਇਹਦੇ ਵਿੱਚ ਇਹਦੇ ਵਿੱਚ ਹੁਣ ਤੁਸੀਂ ਤੁਸੀਂ ਕਿਸ ਤਰ੍ਹਾਂ ਸਪਸ਼ਟੀਕਰਨ ਦਿਓਗੇ ਆਪਣਾ, ਕੀ ਕਹਿਣਾ ਚਾਹੁੰਦੇ ਹੋ ਹੁਣ ਇਸ ਦੇ ਬਾਰੇ?
ਹੁਣ ਭਾਈ ਸਾਹਿਬ ਉਹ ਗਲਤੀ ਤੇ ਹੋਈ ਹੈ, ਅਸੀਂ ਇੱਥੋਂ ਨਾ ਕਰਨ ਨਹੀਂ ਹੋਈ,
ਪਰ ਅਗਰ ਤੁਹਾਡੇ ਕੋਲੋਂ ਗਲਤੀ ਹੋਈ ਹੈ ਤੇ ਇਸ ਗਲਤੀ ਨੂੰ ਸੁਧਾਰਨ ਲਈ ਹੁਣ ਤੁਸੀਂ ਕੀ ਕਰੋਗੇ?
ਦੱਸੋ ਕੀ ਕਰੀਏ?
ਨਹੀਂ, ਮੈਂ ਤਾਂ ਤੁਹਾਨੂੰ ਪੁੱਛ ਰਿਹਾ ਨਾ, ਐਸਾ ਤੁਸੀਂ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਇੰਨੀ ਵੱਡੀ ਵੀਡੀਓ ਚੜ ਗਈ, ਤੁਹਾਨੂੰ ਪਤਾ ਨਹੀਂ, ਤੁਸੀਂ ਆਪ ਨੱਚ ਰਹੇ ਹੋ, ਇੱਕ ਕੋਈ ਨਾਲ ਤੁਹਾਡੇ, ਮੈਨੂੰ ਨਹੀਂ ਪਤਾ ਉਹ ਨਾਨ ਸਿੱਖ ਨੇ ਜਾਂ ਸਿੱਖ ਨੇ, ਜਿਹੜੇ ਕੋਹਲੀ ਕਰਕੇ ਕੁਝ ਕਰਕੇ ਨਾਮ ਹੈ ਉਹਨਾਂ ਦਾ, ਪੱਗ ਬੰਨੀ ਹੋਈ ਹੈ, ਉਹ ਵੀ ਨੱਚ ਰਹੇ ਨੇ ਔਰ ਉਹ ਗੁਰਦੁਆਰਾ ਸਾਹਿਬ ਦੇ ਮੈਨੇਜਰ ਹਨ, ਮੈਨੂੰ ਸੁਣਨ ਨੂੰ ਮਿਲਿਆ ਹੈ।
ਚੀਜ਼ ਨਹੀਂ ਹੋ ਜਾਏਗਾ।
ਐਸਾ ਕੀ
ਕੈਸ਼ੀਅਰ ਨੇ, ਇਹੀ ਹੈ ਨਾ ਭਈਆ?
ਹਾਂਜੀ ਹਾਂਜੀ, ਕੈਸ਼ੀਅਰ ਨੇ, ਖਜ਼ਾਨਚੀ ਨੇ, ਮਾਫ ਕਰਨਾ, ਹਾਂ, ਉਹ ਵੀ ਤੁਹਾਡੇ ਨਾਲ ਨੱਚ ਰਹੇ।
ਖਜ਼ਾਨਚੀ,
ਤੁਹਾਨੂੰ ਦੋਹਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਤੁਹਾਨੂੰ ਸ਼ਰਮ ਨਹੀਂ ਆਈ ਕਿ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੁਸੀਂ ਨੱਚ ਰਹੇ ਹੋ?
ਹਾਂਜੀ ਹਾਂਜੀ।
ਅਗਰ ਤੁਸੀਂ ਕੋਈ ਸਪਸ਼ਟੀਕਰਨ ਦੇਣਾ ਚਾਹੁੰਦੇ ਹੋ ਤਾਂ ਦੇ ਦਿਓ, ਮੈਂ ਇਸ ਨੂੰ ਆਪਣੇ ਮੀਡੀਆ ਤੇ ਚਲਾਵਾਂਗਾ।
ਅੱਛਾ ਜੀ।
ਜੀ ਦੱਸੋ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਚ?
ਅਸੀਂ ਬਾਈ ਅਸੀਂ ਉਹ ਜਿਹੜੀ ਗਲਤੀ ਹੋ ਗਈ ਉਹਦੀ ਮਾਫੀ ਮੰਗ ਸਕਦੇ ਹਾਂ ਵੀਰ ਜੀ, ਹੋਰ ਕੀ ਕਰ ਸਕਦੇ ਹਾਂ?
ਮਾਫੀ ਮੰਗਣ
ਮਾਫੀ ਮੰਗਣ ਨਾ ਮਾਫੀ ਮੰਗ ਸਕਦੇ ਹਾਂ ਭਾਈ।
ਅੱਗੇ ਤੋਂ ਕੀ ਕਰੋਗੇ ਇਹਦੇ ਬਾਰੇ?
ਅੱਗੋਂ ਅੱਗੋਂ ਤੋਂ ਇਹ ਗੱਲ ਕਦੇ ਦੁਹਰਾਈ ਨਹੀਂ ਜਾਏਗੀ ਵੀਰ ਜੀ, ਮੇਰੀ ਆਪਣੀ ਹਿਸਟਰੀ ਜਿੰਦੇ ਜੀ ਤੇ ਨਹੀਂ ਦੁਹਰਾਈ ਜਾਏਗੀ।
ਜੀ ਦੇਖੋ, ਕਿਰਪਾ ਕਰਕੇ
ਬਸ ਅਸੀਂ, ਮੇਰੀ ਗੱਲ ਸੁਣ ਲਓ ਭਾਈ ਸਾਹਿਬ ਜੀ, ਸਾਨੂੰ ਵੀ ਵੀਹ ਬਾਈ ਸਾਲ ਗੁਰੂ ਮਹਾਰਾਜ ਦੀ ਅਸੀਮ ਕਿਰਪਾ ਨਾਲ ਵੀਹ ਬਾਈ ਸਾਲ ਸੇਵਾ ਕਰਦੇ ਹੋ ਗਏ, ਤੁਸੀਂ ਪੁੱਛ ਲਓ ਹੈ।
ਜੀ, ਬਹੁਤ ਵਧੀਆ ਗੱਲ
ਗਲਤੀ ਇਹ ਗਲਤੀ ਨਹੀਂ ਹੋਈ, ਅਸੀਂ ਆਪਣਾ ਸਾਰਾ ਕੁਝ ਗੁਰੂ ਘਰ ਵਾਸਤੇ ਨਿਛਾਵਰ ਹੈ, ਗੁਰੂ ਹੀ ਦੇਣ ਵਾਲਾ ਹੈ। ਪਰ ਵੀਰ ਜੀ ਹੁਣ ਪਹਿਲੀ ਵਾਰ ਗਲਤੀ ਹੋ ਗਈ, ਉਹ ਮੁੰਡਿਆਂ ਨੇ ਭੰਗੜੇ ਮਜਾ ਲਿੱਤੇ, ਉਹਦੇ 'ਚ ਆਪਣੀ ਕੋਲ ਵੀ ਗਲਤੀ ਹੋ ਗਈ।
ਤੁਹਾਨੂੰ ਲੱਗਦਾ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਹੁਣ ਤੁਹਾਨੂੰ ਇਹਨਾਂ ਅਹੁਦਿਆਂ ਤੇ ਬੈਠੇ ਰਹਿਣਾ ਚਾਹੀਦਾ?
ਜਿਵੇਂ ਸੰਗਤ ਹੁਕਮ ਕਰੇਗੀ ਅਸੀਂ ਛੱਡ ਦਾਂਗੇ ਵੀਰ ਜੀ।
ਤੁਸੀਂ ਤੁਸੀਂ ਹੁਣ ਮਤਲਬ ਕਿ ਸੰਗਤ ਨੂੰ ਗੁਰਦੁਆਰਾ ਸਾਹਿਬ ਬੁਲਾ ਕੇ ਇਹਦੇ ਉੱਤੇ ਕੁਝ ਗੱਲਬਾਤ ਕਰੋਗੇ ਸੰਗਤ ਦੇ ਨਾਲ?
ਅਸੀਂ ਉਹ ਹੈ ਵੀਰ ਜੀ ਅਸੀਂ ਉਸੇ ਦਿਨ ਮਾਫੀ ਮੰਗ ਲਈ ਸੀ ਵੀਰ ਜੀ।
ਜਿਸ ਤਰੀਕੇ ਦੇ ਨਾਲ ਨਾ ਜਿਸ ਤਰੀਕੇ ਦੇ ਨਾਲ ਤੁਸੀਂ ਵੀਡੀਓ ਅਪਲੋਡ ਹੋਈ ਹੈ ਭੰਗੜੇ ਦੀ, ਤੁਸੀਂ ਉਸੇ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਹੀ ਮਾਫੀ ਮੰਗ ਲੈਂਦੇ, ਤੁਸੀਂ ਉਹ ਵੀ ਨਹੀਂ ਮੰਗੀ।
ਅਸੀਂ ਦੋਏ ਹੱਥ ਜੋੜ ਕੇ ਤੁਹਾਡੇ ਕੋਲ ਵੀ ਮਾਫੀ ਮੰਗਾਂਗੇ।
ਮੇਰੇ ਕੋਲੋਂ ਨਹੀਂ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲੋਂ, ਅਕਾਲ ਤਖਤ ਤੋਂ ਜਾ ਕੇ ਮਾਫੀ ਮੰਗੋ।
ਵੇਲੇ ਭਾਈ ਸਾਹਿਬ ਕੋਲ ਅਰਦਾਸ ਕਰਾਈ ਹੈ ਕਿ ਸਾਡੇ ਕੋਲ ਗਲਤੀ ਹੋ ਗਈ, ਅੱਗੋਂ ਇਹ ਗਲਤੀ ਨਹੀਂ ਦੁਹਰਾਈ ਜਾਏਗੀ।
ਹੁਣ ਤੁਸੀਂ ਇਹਦੇ ਬਾਰੇ ਚ ਕੁਝ ਹੋਰ ਕੋਈ ਸੰਗਤ ਤੋਂ, ਪੰਥ ਤੋਂ, ਕੌਮ ਤੋਂ ਮਾਫੀ ਮੰਗਣਾ ਚਾਹੋ ਤਾਂ ਤੁਸੀਂ ਇੱਥੇ ਮੰਗ ਸਕਦੇ ਹੋ, ਮੈਂ ਇਸ ਨੂੰ ਚਲਾਵਾਂਗਾ।
ਮਾਫੀ ਮੰਗ ਰਿਹਾ ਵੀਰ ਜੀ, ਅਸੀਂ ਇਹ ਗਲਤੀ ਹੋਈ ਹੈ ਉਹਦੀ ਮਾਫੀ ਮੰਗ ਰਹੇ।
ਹੈਲੋ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ ਫਤਿਹ, ਬੋਲੋ ਜੀ।
ਰਾਜੂ ਕੋਹਲੀ ਜੀ ਬੋਲ ਰਹੇ ਨੇ?
ਹਾਂ, ਜੈਪਾਲ ਸਿੰਘ ਕੋਹਲੀ ਬੋਲ ਰਹੇ ਹਾਂ।
ਜੈਪਾਲ ਸਿੰਘ ਕੋਹਲੀ, ਠੀਕ ਹੈ ਸਰ। ਮੈਂ ਤੇਜਿੰਦਰਪਾਲ ਸਿੰਘ ਪੱਤਰਕਾਰ ਬੋਲ ਰਿਹਾ ਜੰਮੂ ਤੋਂ।
ਹਾਂ ਜੀ, ਬੋਲੋ ਜੀ।
ਮੇਰੀ ਹੁਣ ਥੋੜੀ ਦੇਰ ਪਹਿਲਾਂ ਤੁਹਾਡੇ ਸਕੱਤਰ ਸਾਹਿਬ ਦੇ ਨਾਲ ਵੀ ਗੱਲ ਹੋਈ ਹੈ, ਮਨਮੋਹਨ ਸਿੰਘ ਜੀ ਦੇ ਨਾਲ, ਤੇ ਮੈਂ ਜ਼ਰੂਰੀ ਸਮਝਿਆ ਕਿ ਤੁਹਾਡੇ ਨਾਲ ਵੀ ਗੱਲਬਾਤ ਕਰਾਂ।
ਮਨਮੋਹਨ ਸਿੰਘ ਹਾਂਜੀ ਹਾਂ,
ਕਿਉਂਕਿ ਜਿਹੜਾ ਦੋ ਤਿੰਨ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਪੰਜ ਸਿੰਘ ਸਾਹਿਬਾਨ ਦੀ ਅਗਵਾਈ ਹੇਠ ਜੋ ਨਗਰ ਕੀਰਤਨ ਨਿਕਲ ਰਿਹਾ ਸੀ, ਉਹਦੇ ਵਿੱਚ ਕਿਉਂਕਿ ਤੁਸੀਂ ਮੈਨੇਜਮੈਂਟ ਕਮੇਟੀ ਦੇ ਮੈਂਬਰ ਹੋ ਐਜ਼ ਏ ਖਜ਼ਾਨਚੀ, ਤੁਹਾਨੂੰ ਕੀ ਲੱਗਦਾ ਹੈ ਕਿ ਜੋ ਭੰਗੜਾ ਪਾਰਟੀ ਉੱਥੇ ਗੰਦੇ ਗਾਣੇ ਲਗਾ ਕੇ ਨੱਚ ਰਹੀ ਸੀ, ਤੁਹਾਨੂੰ ਕੀ ਮਹਿਸੂਸ ਹੋਇਆ ਉੱਥੇ, ਕਿ ਤੁਹਾਨੂੰ ਉਹ ਕਰਨਾ ਚਾਹੀਦਾ ਸੀ ਉੱਥੇ?
ਹਾਂਜੀ, ਹਾਂਜੀ, ਹਾਂਜੀ ਹਾਂਜੀ, ਉਹ ਐਸਾ ਹੈ ਵੀਰ ਜੀ ਕਿ ਅਬ ਉਹ ਤੇ ਬੱਚਿਆਂ ਨੇ ਕਿਧਰੋਂ ਮੰਗਾ ਲਿਆ, ਠੀਕ ਹੈ।
ਜੀ ਹੂੰ ਤੇ ਫਿਰ ਤੁਹਾਡੀ ਮੈਨੇਜਮੈਂਟ ਕੀ ਹੈ ਕਿ ਬੱਚਿਆਂ ਨੇ ਮੰਗਾ ਲਿਆ?
ਉਹ ਦੇਖੋ, ਉਹ ਮੈਨੂੰ ਸਾਨੂੰ ਇਤਨਾ ਪਤਾ ਸੀ ਬਸਤੀ ਚ ਕਿਧਰੇ ਨਗਰ ਕੀਰਤਨ ਨਿਕਲਿਆ ਸੀ, ਉੱਥੇ ਬੱਚੇ ਗਏ ਸੀ, ਉਹਨਾਂ ਨੇ ਦੇਖਿਆ, ਉਹਨਾਂ ਨੇ ਮੰਗਾ ਲਿਆ ਕਿ ਉਹ ਅੰਕਲ ਜੀ, ਉਹ ਤੇ ਬੜਾ ਅੱਛਾ ਢੋਲ ਵੱਜ ਰਿਹਾ ਸੀ, ਉਹ ਉਹ ਲੋਕ ਜੋ ਹੈ ਭੰਗੜਾ ਪਾ ਰਹੇ ਸੀ।
ਹੂੰ
ਮੈਂ ਕਿਹਾ ਠੀਕ ਹੈ ਭਾਈ, ਅਸੀਂ ਬੁੱਕ ਕਰ ਦਿੱਤਾ।
ਹੂੰ ਤੇ ਤੁਹਾਨੂੰ ਤੁਹਾਨੂੰ ਜਿਸ ਵੇਲੇ ਬੱਚਿਆਂ ਨੇ ਕਿਹਾ ਕਿ ਅੰਕਲ ਜੀ ਉਹ ਭੰਗੜਾ ਪਾ ਰਹੇ ਸੀ, ਤੁਹਾਨੂੰ ਸ਼ਰਮ ਨਹੀਂ ਆਈ ਉਸ ਵੇਲੇ ਕਿ ਗੁਰੂ ਦੀ ਹਜ਼ੂਰੀ 'ਚ ਅਸੀਂ ਭੰਗੜੇ ਪਵਾਵਾਂਗੇ?
ਨਹੀਂ, ਸ਼ਰਮ ਕਿਸ ਗੱਲ ਦੀ, ਸ਼ਰਮ ਕਿਸ ਗੱਲ ਦੀ?
ਗੁਰੂ ਦੀ ਹਜ਼ੂਰੀ 'ਚ ਭੰਗੜੇ ਪਵਾਉਣ ਵਿੱਚ ਤੁਹਾਨੂੰ ਸ਼ਰਮ ਨਹੀਂ ਆਈ? ਐਜ਼ ਏ ਮੈਨੇਜਰ, ਖਜ਼ਾਨਚੀ ਹੋਣ ਦੇ ਨਾਤੇ ਤੁਸੀਂ ਮੈਂਬਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਤੁਸੀਂ ਕਦੇ ਦੇਖਿਆ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਭੰਗੜੇ ਵੱਜਦੇ, ਭੰਗੜੇ ਪੈਂਦੇ?
ਗੁ- ਗੁਰੂ ਦੀ ਹਜ਼ੂਰੀ ਚ ਨਾ ਵੀਰ ਜੀ, ਕਿਸੇ ਦਾ ਕਿਸੇ ਦਾ ਵੀ ਗੁਰੂ ਦਾ ਜਨਮ ਦਿਨ ਹੈ, ਖੁਸ਼ੀ ਮਨਾਉਣੇ ਦੀ ਗੱਲ ਹੈ, ਠੀਕ ਹੈ।
ਨਹੀਂ, ਖੁਸ਼ੀ ਮਨਾਣੀ ਹੈ ਤੇ ਤੁਸੀਂ ਕੀ ਡੀਜੇ ਲਗਵਾ ਕੇ ਤੇ ਨ- ਨਚਾਰ ਲਿਆਓਗੇ ਉੱਥੇ?
ਅਸੀਂ ਕੋਈ ਕੋਈ ਕਿਆ ਨਾਮ ਕਿਸੇ ਗੰਦੇ ਲੋਕਾਂ ਨੂੰ ਥੋੜੇ ਨਚਾਇਆ ਆਪਣੇ।
ਬਿਲਕੁਲ ਬਿਲਕੁਲ ਬਿਲਕੁਲ। ਤੁਹਾਨੂੰ ਪਤਾ ਉੱਥੇ ਗਾਣੇ ਕਿਹੜੇ ਲੱਗੇ ਹੋਏ ਸੀ?
ਉਹ ਠੀਕ ਹੈ, ਰੱਖੋ।
ਤੁਹਾਨੂੰ ਗਾਣਿਆਂ ਦੇ ਬਾਰੇ 'ਚ ਪਤਾ?
ਅੱਛਾ ਠੀਕ ਹੈ, ਰੱਖੋ ਤੁਸੀਂ ਮੇਰੇ ਨਾਲ।
ਗਾਣਿਆਂ ਦੇ ਬੋਲ ਪਤਾ ਹਨ ਤੁਹਾਨੂੰ?
ਹਾਂ ਮੈਨੂੰ
ਪਤਾ ਹੈ ਉੱਥੇ ਕਿਹੜੇ ਗਾਣੇ ਲੱਗੇ ਹੋਏ ਸੀ ਸਰ?
ਉਹ ਰੱਖ ਦੋ ਵੀ ਜੀ, ਨਹੀਂ ਮੇਰਾ ਮੇਰਾ ਮਨੂੰ ਮੇਰੇ ਨਾਲ ਤੁਸੀਂ ਠੀਕ ਤਰ੍ਹਾਂ ਗੱਲ ਨਾ ਕਰੋ ਬਸ।
ਨਹੀਂ, ਮੇਰੀ ਗੱਲ ਸੁਣੋ, ਮੈਂ ਗੱਲ ਕਰ ਰਿਹਾ ਤੁਹਾਡੇ ਨਾਲ ਐਜ਼ ਏ ਪੱਤਰਕਾਰ ਹੁੰਦੇ, ਮੇਰਾ ਫਰਜ਼ ਹੈ ਤੁਹਾਨੂੰ ਪੁੱਛਣਾ, ਸੰਗਤ ਵੱਲੋਂ ਸਵਾਲ ਹਨ।
ਉਹ ਤੁਸੀਂ ਪੱਤਰਕਾਰ ਹੋ, ਤੁਸੀਂ ਪੀਐਮ ਲੱਗੇ ਹੋ, ਤੁਸੀਂ ਪ੍ਰੈਜ਼ੀਡੈਂਟ ਲੱਗੇ ਹੋ, ਠੀਕ ਹੈ, ਰੱਖ ਦੋ।
ਬਿਲਕੁਲ, ਮੈਂ ਪੀਐਮ ਹਾਂ। ਮੈਂ ਅਗਰ ਪੀਐਮ ਵੀ ਹੁੰਦਾ ਮੈਂ ਤਾਂ ਵੀ ਤੁਹਾਨੂੰ ਫੋਨ ਕਰਦਾ, ਕਿਉਂਕਿ ਗੁਰੂ ਸਾਹਿਬ ਜੀ ਦੀ ਤੁਹਾਨੂੰ ਮਰਿਆਦਾ ਦੇ ਬਾਰੇ ਵਿੱਚ ਪਤਾ ਹੈ ਕੁਝ ਸਰ?
ਹਾਂ, ਚੁੱਪਚਾਪ ਰੱਖ ਦੋ, ਮੇਰੇ ਕੋਲ ਮੇਰੇ ਸਾਹਮਣੇ ਤੁਸੀਂ ਆ ਨਹੀਂ ਸਕਦੇ, ਠੀਕ ਹੈ।
ਮਰਿਆਦਾ ਦੇ ਬਾਰੇ ਚ ਪਤਾ ਹੈ ਤੁਹਾਨੂੰ?
ਨਹੀਂ, ਮੈਨੂੰ ਕੁਝ ਨਹੀਂ ਪਤਾ, ਮੈਨੂੰ ਨਹੀਂ ਪਤਾ ਹੈ, ਤੁਹਾਡੇ ਸਭ ਤੁਹਾਨੂੰ ਹੀ ਪਤਾ ਹੈ, ਠੀਕ ਹੈ।
ਤੁਹਾਨੂੰ ਕੁਝ ਨਹੀਂ ਪਤਾ। ਔਰ ਤੁਸੀਂ ਤੁਸੀਂ ਵੀ ਉੱਥੇ ਨੱਚ ਰਹੇ ਸੀ, ਤੁਹਾਡੀ ਵੀ ਤੁਹਾਡੀ ਵੀ ਫੋਟੋ ਹੈ ਸਾਡੇ ਕੋਲ।
ਹਾਂ, ਨੱਚਿਆ ਮੈਂ, ਹਾਂ ਜੀ, ਠੀਕ ਹੈ।
ਔਰ ਮੈਂ ਇਹ ਤੁਹਾਡੇ ਕੋਲੋਂ ਸਪਸ਼ਟੀਕਰਨ ਮੰਗਦਾ ਹਾਂ, ਕਿਆ ਤੁਸੀਂ ਸੰਗਤ ਦੇ ਸਾਹਮਣੇ ਇਸ ਚੀਜ਼ ਦੀ ਗਲਤੀ ਨੂੰ ਮੰਨੋਗੇ ਜਾਂ ਨਹੀਂ?
ਹੁਣ ਰੱਖ ਦੋ ਤੁਸੀਂ, ਹੋ ਗਿਆ, ਠੀਕ ਹੈ।
ਨਹੀਂ, ਮੈਂ ਤਾਂ ਰੱਖਾਂਗਾ, ਫੋਨ ਰੱਖਾਂਗਾ ਹੀ ਸਰ ਮੈਂ।